ਪੰਜਾਬ ਦੇ ਵਿੱਚ ਦੋ ਹੋਰ ਜ਼ਿਮਨੀ ਚੋਣਾਂ ਹੋਣ ਜਾ ਰਹੀਆਂ ਨੇ। ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਲੱਗਿਆ ਹੈ। ਪੰਜਾਬ ਦੇ ਵਿੱਚ ਦੋ ਹੋਰ ਕਿਹੜੀਆਂ ਸੀਟਾਂ ਤੇ ਜ਼ਿਮਨੀ ਚੋਣਾਂ ਹੋਣ ਜਾ ਰਹੀਆਂ ਨੇ, ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਆਖਰਕਾਰ ਕੀ ਖਬਰ ਹੈ, ਕਿਹੜੀਆਂ ਸੀਟਾਂ ਤੇ ਜ਼ਿਮਨੀ ਚੋਣਾਂ ਨੂੰ ਲੈ ਕੇ ਖਬਰ ਆ ਰਹੀ ਹੈ?
ਗਗਨ, ਇੱਕ ਖਬਰ ਕੱਲ੍ਹ ਦੀ ਤੇ ਇੱਕ ਅੱਜ ਦੀ ਹੁਣੇ-ਹੁਣੇ ਤਾਜ਼ੀ-ਤਾਜ਼ੀ ਆਈ ਹੈ। ਸੱਜਰੀ ਖਬਰ ਹੈ ਕਿ ਆਮ ਆਦਮੀ ਪਾਰਟੀ ਦੇ ਇੱਕ MLA ਨੂੰ ਅਦਾਲਤ, ਜਾਣੀ ਕਿ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਤੋਂ ਵੱਡਾ ਤੇ ਕਰਾਰਾ ਝਟਕਾ ਲੱਗਿਆ ਆ। ਉਹ MLA ਨੇ ਮਨਜਿੰਦਰ ਸਿੰਘ ਲਾਲਪੁਰਾ, ਜਿਨ੍ਹਾਂ ਨੂੰ ਕਥਿਤ ਤੌਰ ਦੇ ਉੱਤੇ ਤਾਂ ਨਹੀਂ ਕਹਿ ਸਕਦੇ, ਹੁਣ ਤਾਂ ਮੁਜਰਮ ਨੇਗੇ। ਅਦਾਲਤ ਤਰਨਤਾਰਨ ਦੀ ਹੇਠਲੀ ਅਦਾਲਤ ਨੇ ਉਹਨਾਂ ਨੂੰ 4 ਵਰਿਆਂ ਦੀ ਸਜ਼ਾ ਸੁਣਾਈ ਹੈ ਦਲਿਤ ਔਰਤ ਦੇ ਨਾਲ ਕੁੱਟਮਾਰ ਕਰਨ ਤੇ ਪੁਲਿਸ ਦੀ ਦੁਰਵਰਤੋਂ ਕਰਨ ਦੇ ਮਾਮਲੇ ਦੇ ਵਿੱਚ ਤੇ SC ST act ਦੇ ਤਹਿਤ। ਉਹਨਾਂ ਦੀ ਅਰਜ਼ੀ ਸੁਣੀ ਜਾ ਰਹੀ ਸੀ ਕਿ ਉਹਨਾਂ ਦੀ ਸਜ਼ਾ ਨੂੰ ਸਸਪੈਂਡ ਕੀਤਾ ਜਾਵੇ ਤੇ ਉਹ ਅੱਗੇ ਬਾਅਦ 'ਚ ਜੋ ਪ੍ਰੋਸੀਡਿੰਗ ਕਰਨ। ਜੋ ਮੀਡੀਆ ਰਿਪੋਰਟਸ ਆ ਰਹੀਆਂ ਨੇ, ਉਹਨਾਂ ਦੇ ਮੁਤਾਬਕ ਮਾਨਯੋਗ ਅਦਾਲਤ ਨੇ, ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਮਨਜਿੰਦਰ ਸਿੰਘ ਲਾਲਪੁਰਾ ਦੀ ਸਜ਼ਾ ਸਸਪੈਂਡ ਕਰਨ ਵਾਲੀ, ਮੁਅੱਤਲ ਕਰਨ ਵਾਲੀ ਅਰਜ਼ੀ ਰੱਦ ਕਰ ਦਿੱਤੀ ਹੈ, ਖਾਰਜ ਕਰ ਦਿੱਤੀ ਹੈ ਤੇ ਹੁਣ ਉਹਨਾਂ ਦੀ ਵਿਧਾਇਕੀ ਖਤਰੇ 'ਚ ਹੈ। ਖਤਰੇ 'ਚ ਦਾ ਗਗਨ, ਵਿਧਾਇਕੀ ਉਸੇ ਦਿਨ ਦੀ ਹੈ ਜਿਸ ਦਿਨ ਉਹਨਾਂ ਨੂੰ ਹੇਠਲੀ ਅਦਾਲਤ ਨੇ ਤਰਨਤਾਰਨ ਤੋਂ 4 ਵਰਿਆਂ ਦੀ ਸਜ਼ਾ ਸੁਣਾਈ ਸੀ। ਮਾਨਯੋਗ ਸੁਪਰੀਮ ਕੋਰਟ ਦੀਆਂ ਹਦਾਇਤਾਂ ਤੇ ਹੁਕਮ ਨੇ ਕਿ ਜਦੋਂ ਕਿਸੇ ਵੀ ਚੁਣੇ ਹੋਏ ਨੁਮਾਇੰਦੇ, ਜਿਸ 'ਚ ਲੋਕ ਸਭਾ ਮੈਂਬਰ, ਵਿਧਾਨ ਸਭਾ ਦੇ ਮੈਂਬਰ, ਵਿਧਾਨ ਪ੍ਰੀਸ਼ਦ ਦੇ ਮੈਂਬਰ, ਰਾਜ ਸਭਾ ਦੇ ਮੈਂਬਰ ਨੂੰ 2 ਸਾਲ ਜਾਂ ਉਸ ਤੋਂ ਵੱਧ ਦੀ ਸਜ਼ਾ ਸੁਣਾ ਦਿੱਤੀ ਜਾਵੇ ਤਾਂ ਉਹਦੀ ਸੀਟ ਆਟੋਮੈਟਿਕਲੀ ਆਪਣੇ ਆਪ ਖਾਲੀ ਮੰਨੀ ਜਾਂਦੀ ਹੈ। ਪਰ ਉਹ 'ਚ ਇੱਕ ਤਕਨੀਕੀ ਕਾਰਨ ਹੈ ਕਿ ਉਸ ਬਾਰੇ ਲਿਖ ਕੇ ਜਿਹੜਾ ਪੰਜਾਬ ਵਿਧਾਨ ਸਭਾ ਦੇ ਸਪੀਕਰ ਨੇ ਜਿਹੜਾ ਉਹ ਚੋਣ ਕਮਿਸ਼ਨ ਨੂੰ ਦੇਣਾ ਹੁੰਦਾ, ਜੋ ਕਿ ਸਪੀਕਰ ਨਹੀਂ ਦੇ ਰਹੇ।
ਜੋ ਸਪੀਕਰ ਨਹੀਂ ਦੇ ਰਹੇ।
ਹੁਣ ਸਪੀਕਰ ਕੀ ਉਡੀਕ ਕਰ ਰਹੇ ਨੇ, ਇੱਥੇ ਆਪਾਂ ਅੱਗੇ ਜਾ ਕੇ ਗੱਲ ਕਰਦੇ ਹਾਂ। ਪਰ ਦੂਜੀ ਖਬਰ ਇਹ ਹੈ ਕਿ ਇੱਕ ਸ਼੍ਰੋਮਣੀ ਅਕਾਲੀ ਦਲ ਦੇ ਵਿਧਾਇਕ ਨੇ ਬੰਗਾ ਤੋਂ ਡਾਕਟਰ ਸੁੱਖੀ, ਦੂਜੀ ਵਾਰ ਦੇ ਵਿਧਾਇਕ ਨੇ, ਉਹ ਜਿਹੜੇ ਆ ਆਮ ਆਦਮੀ ਪਾਰਟੀ ਜੁਆਇਨ ਕਰ ਗਏ ਸੀ 2024 ਚ। ਲਗਭਗ 2 ਸਾਲ ਦਾ ਸਫ਼ਰ ਜਿਹੜਾ ਉਹਨਾਂ ਦਾ ਆਮ ਆਦਮੀ ਪਾਰਟੀ 'ਚ ਹੋਣ ਵਾਲਾ। ਉਹ ਉੱਥੇ ਜਾ ਕੇ ਚੇਅਰਮੈਨ ਵੀ ਬਣ ਗਏ ਇੱਕ ਕਾਰਪੋਰੇਸ਼ਨ, ਇੱਕ ਨਿਗਮ ਦੇ, ਤੇ ਉਹ ਲਗਾਤਾਰ ਉਧਰ ਨੇ। ਬਹਿੰਦੇ ਵਿਧਾਨ ਸਭਾ 'ਚ ਉਹ ਤੁਸੀਂ ਦੇਖੋ ਕਿ ਅਕਾਲੀ ਦਲ ਵਾਲੇ ਬੈਂਚਾਂ ਤੇ ਨੇਗੇ, ਕੰਮ ਉਹ ਆਮ ਆਦਮੀ ਪਾਰਟੀ ਦੇ ਲਈ ਕਰਦੇ ਨੇ। ਵੈਸੇ ਤਾਂ ਲੀਡਰ ਦਾ ਸਾਡੀ ਸਿਆਸਤ ਦਾ ਨੈਤਿਕ ਪੱਧਰ ਇੰਨਾ ਕੁ ਜ਼ਿਆਦਾ ਡਿੱਗ ਗਿਆ, ਹਾਲਾਂਕਿ ਡਾਕਟਰ ਸੁੱਖੀ ਬਹੁਤ ਸੁਲਝੇ ਹੋਏ ਲੋਕਾਂ ਦੇ ਵਿੱਚ ਗਿਣੇ ਜਾਂਦੇ ਆ, BSP ਚੋਂ ਆਉਣ ਵਾਲੇ ਆ, ਕਾਡਰ ਬੇਸਡ ਪੋਲੀਟੀਸ਼ੀਅਨ ਨੇਗੇ ਉਹ। ਪਰ ਜਦੋਂ ਕਹਿੰਦੇ ਕਿ ਸੱਤਾ ਰੰਗ ਚਾੜ੍ਹਦੀ ਹੈ ਤਾਂ ਫਿਰ ਕਈ ਤਰ੍ਹਾਂ ਦੇ ਚਾੜ੍ਹਦੀ ਹੈ। ਉਹਨਾਂ ਨੇ ਵੀ ਨਹੀਂ ਅਸਤੀਫਾ ਦਿੱਤਾ ਤੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਨੇ ਵੀ ਇੱਥੇ ਕੋਈ ਕਾਰਵਾਈ ਨਹੀਂ ਕੀਤੀ। ਮਾਮਲਾ ਇਹ ਹੈ ਕਿ ਇਸ ਮਾਮਲੇ ਦੇ ਵਿੱਚ ਇੱਕ ਜਨਹਿਤ ਪਟੀਸ਼ਨ ਉਹ ਵੀ ਹਾਈ ਕੋਰਟ 'ਚ ਸੁਣੀ ਜਾ ਰਹੀ ਹੈ। ਉਹਦੇ 'ਚ ਸਪੀਕਰ ਤੋਂ ਜਵਾਬ ਮੰਗਿਆ ਗਿਆ ਕਿ ਤੁਸੀਂ ਹਾਲੇ ਤੱਕ ਕਾਰਵਾਈ ਕਿਉਂ ਨਹੀਂ ਕੀਤੀ। ਦੋਵਾਂ ਕੇਸਾਂ ਦੇ ਵਿੱਚ ਸਪੀਕਰ ਪੰਜਾਬ ਵਿਧਾਨ ਸਭਾ ਕੁਲਤਾਰ ਸਿੰਘ ਸੰਧਵਾਂ ਦੀ ਭੂਮਿਕਾ ਬੜੀ ਅਹਿਮ ਹੋ ਜਾਂਦੀ ਹੈ, ਸਵਾਲਾਂ ਦੇ ਘੇਰੇ 'ਚ ਵੀ ਆ ਜਾਂਦੀ ਹੈ। ਖਾਸ ਕਰਕੇ ਲਾਲਪੁਰਾ ਵਾਲੇ ਮਾਮਲੇ ਦੇ ਵਿੱਚ, ਮਨਜਿੰਦਰ ਲਾਲਪੁਰਾ ਵਾਲੇ ਮਾਮਲੇ ਦੇ ਵਿੱਚ ਤਾਂ ਇਹ ਪੂਰੀ ਤਰ੍ਹਾਂ ਨਾਲ ਹੈ। ਹੁਣ ਅਸੀਂ ਇਹ ਗੱਲ ਕਿਉਂ ਕਹਿ ਰਹੇ ਹਾਂ ਕਿ ਪੰਜਾਬ ਵਿਧਾਨ ਸਭਾ ਦੀਆਂ 2 ਜ਼ਿਮਨੀ ਚੋਣਾਂ ਹੋਣਗੀਆਂ? ਜੇ ਕਾਨੂੰਨ, ਰਾਜਨੀਤਿਕ ਨੈਤਿਕਤਾ, ਮਨੁੱਖੀ ਨੈਤਿਕਤਾ, ਕਦਰਾਂ ਕੀਮਤਾਂ ਸਾਰਿਆਂ ਨੂੰ ਦੇਖਣਾ ਹੋਵੇ ਤਾਂ ਇਹ ਦੋਨੇ ਸੀਟਾਂ ਖਾਲੀ ਚਾਹੀਦੀਆਂ ਨੇ। ਇਹਨਾਂ ਦੀਆਂ ਚੋਣਾਂ ਤਰਨ ਤਾਰਨ ਦੇ ਨਾਲ ਹੀ ਹੋ ਜਾਣੀਆਂ ਸੀ। ਪੰਜਾਬ 'ਚ 3 ਵਿਧਾਨ ਸਭਾ ਦੀਆਂ ਜ਼ਿਮਨੀ ਚੋਣਾਂ ਹੋਣੀਆਂ ਸੀ।
ਐਕਚੁਅਲ ਸਥਿਤੀ ਤੁਹਾਨੂੰ ਕੀ ਲੱਗਦਾ ਬਾਜਵਾ ਸਾਹਿਬ, ਆਖਰਕਾਰ ਇਹ ਜ਼ਿਮਨੀ ਚੋਣਾਂ ਹੋਣਗੀਆਂ ਜਾਂ ਫਿਰ ਇਹਨਾਂ ਨੂੰ 2027 ਤੱਕ ਲਟਕਾ ਦਿੱਤਾ ਜਾਵੇਗਾ?
ਗਗਨ, ਸਾਡੀ ਸਿਆਸਤ ਜਿਸ ਪ੍ਰਕਾਰ ਦੀ ਹੈ, ਤੁਸੀਂ ਪਿਛਲੀ ਵਿਧਾਨ ਸਭਾ 'ਚ ਵੀ ਦੇਖਿਆ ਹੋਣਾ ਕਿ ਪਿਛਲੀ ਵਿਧਾਨ ਸਭਾ ਦੇ ਵਿੱਚ ਸੁਖਪਾਲ ਖਹਿਰਾ, ਨਾਜ਼ਰ ਮਾਨਸ਼ਾਹੀ, ਬਹੁਤ ਸਾਰੇ ਲੋਕ ਦਲ ਬਦਲੀ ਕਰਕੇ ਕਾਂਗਰਸ 'ਚ ਚਲੇ ਗਏ, ਪਰ ਰਾਣਾ ਕੇਪੀ ਸਿੰਘ ਨੇ ਉਹਨਾਂ ਦੇ ਅਸਤੀਫੇ ਆਪਣੀ ਇਸ ਜੇਬ 'ਚ ਪਾਈ ਰੱਖੇ ਕਿ ਅਸਤੀਫੇ ਲੈ ਲਏ, ਮਨਜ਼ੂਰ ਨਹੀਂ ਕੀਤੇ। ਇੱਥੇ ਇਹੀ ਸਮੱਸਿਆ ਹੈ ਕਿ ਡਾਕਟਰ ਸੁੱਖੀ ਦਾ ਤਾਂ ਅਸਤੀਫਾ ਵੀ ਨਹੀਂ ਲਿਆ ਗਿਆ। ਚਲੋ ਜੀ, ਜੇ ਰੌਲਾ ਪੈਣ ਲੱਗਦਾ ਤਾਂ ਕੱਢ ਕੇ ਕਹਿੰਦੇ ਕਿ ਜੀ ਅਸੀਂ ਆਹ ਅਸਤੀਫੇ ਮਨਜ਼ੂਰ ਕਰ ਲਏ, ਪਰ ਇੱਦਾਂ ਵੀ ਨਹੀਂ ਹੋਇਆ। ਹੁਣ ਸਵਾਲ ਇਹ ਹੈ ਕਿ ਮੇਰੀ ਮੰਨੋ ਤੁਸੀਂ, ਜੇ ਮੇਰਾ ਰਾਜਨੀਤੀ ਨੂੰ ਜਿੰਨਾ ਕੁ ਸਮਝਣ ਦੀ ਤੁੱਛ ਬੁੱਧੀ ਹੈ, ਇਹ ਚੋਣਾਂ ਨਹੀਂ ਹੁੰਦੀਆਂ। ਖਾਸ ਕਰਕੇ ਮਨਜਿੰਦਰ ਲਾਲਪੁਰਾ ਵਾਲੀ ਤਾਂ ਕਰਾਉਣੀ ਪੈ ਜਾਵੇ ਧੱਕੇ ਧੁੱਕੇ ਨਾਲ ਤਾਂ ਕਹਿਣੇ ਹੀ ਕੀ ਨੇ ਕਿ ਅਦਾਲਤ ਕਹਿ ਦੇ ਕਿ ਮਨਜਿੰਦਰ ਲਾਲਪੁਰਾ ਵਾਲੀ ਸੀਟ ਖਾਲੀ ਕੀਤੀ ਜਾਵੇ। ਪਰ ਸਵਾਲ ਇਹੀ ਹੈ ਕਿ ਕਾਂਗਰਸ, ਅਕਾਲੀ ਦਲ ਤੇ ਹੁਣ ਆਮ ਆਦਮੀ ਪਾਰਟੀ, ਤਿੰਨਾਂ ਨੇ ਲਗਭਗ ਇਹੋ ਜਿਹੀ ਪੋਜੀਸ਼ਨ ਰੱਖੀ। ਕੈਪਟਨ ਅਮਰਿੰਦਰ ਸਿੰਘ ਦੀ 2000 ਤੋਂ ਵਾਲੀ ਸਰਕਾਰ ਦੇ ਵਿੱਚ CPI ਦੇ 2 MLA defect ਕਰਕੇ ਗਏ, ਉਹਦਾ ਤੇ ਵੀ ਕੋਈ ਬਾਈ ਇਲੈਕਸ਼ਨ ਨਹੀਂ ਹੋਇਆ। ਉਸ ਤੋਂ ਬਾਅਦ ਵੀ ਕੈਪਟਨ ਅਮਰਿੰਦਰ ਸਿੰਘ ਆਏ। ਹਾਂ, ਇੱਕ ਗੱਲ ਜ਼ਰੂਰ ਕਹਿ ਸਕਦੇ ਹਾਂ ਕਿ ਸੁਖਬੀਰ ਬਾਦਲ ਨੇ ਇੱਦਾਂ ਨਹੀਂ ਕੀਤਾ। ਸੁਖਬੀਰ ਬਾਦਲ ਦੇ ਉੱਤੇ ਬਹੁਤ ਸਾਰੇ ਇਲਜ਼ਾਮ ਲੱਗਦੇ ਆ। ਉਹਨਾਂ ਨੇ ਡਿਫੈਕਟ ਕਰਾਏ ਜੀਤ ਮਹਿੰਦਰ ਤਲਵੰਡੀ ਸਾਬੋ ਤੋਂ, ਤਾਂ ਉਹਦੀ ਉਪ ਚੋਣ ਕਰਾਈ, ਅਸਤੀਫਾ ਲਿਆ, ਉਪ ਚੋਣ ਕਰਾਈ। ਉਹਨਾਂ ਨੇ ਡਿਫੈਕਟ ਕਰਾਏ ਸਤਿੰਦਰ ਜੈਨ ਮੇਬੀ ਮੋਗੇ ਤੋਂ, ਮੈਂ ਉਹਨਾਂ ਦਾ ਨਾਮ ਗਲਤ ਲੈ ਰਿਹਾ ਹਾਂ, ਤਾਂ ਉਹ ਕਰਾਏ, ਉਹਨਾਂ ਦਾ ਅਸਤੀਫਾ ਲਿਆ ਤੇ ਉੱਥੇ ਉਪ ਚੋਣ ਹੋਈ। ਪਰ ਇੱਥੇ ਹੁਣ ਸਿਆਸਤ ਦਾ ਪੱਧਰ ਇਹ ਹੈ ਕਿ ਨਾ ਤੁਸੀਂ ਉਪ ਚੋਣ ਕਰਾਉਣੀ ਹੈ, ਨਾ ਤੁਸੀਂ ਅਸਤੀਫਾ ਲੈਣਾ ਹੈ, ਜਾਣੀ ਕਿ ਕੋਈ ਵੀ ਰਾਜਨੀਤਿਕ ਕਦਰਾਂ ਕੀਮਤਾਂ ਦੀ ਪਾਲਣਾ ਜਿਹੜੀ ਹੈ ਇੱਥੇ ਨਹੀਂ ਹੋ ਰਹੀ। ਦੂਜੀ ਗੱਲ ਇਹ ਸੁਣ ਗਗਨ, ਉਦੋਂ ਹੀ ਹੋਣਗੀਆਂ ਵਿਧਾਨ ਸਭਾ ਦੀਆਂ ਚੋਣਾਂ ਜਿੰਨਾ ਸਮਾਂ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੀ ਨੈਤਿਕਤਾ, ਉਹਨਾਂ ਦੀ ਰਾਜਨੀਤਿਕ ਇੱਛਾ ਸ਼ਕਤੀ, ਬਿਨਾਂ ਆਪਣੇ ਆਕਾਵਾਂ ਤੋਂ ਨਿਰਪੱਖ ਹੋ ਕੇ ਬਤੌਰ ਸੱਚੇ ਦਿਲ ਦੇ ਨਾਲ, ਸੱਚੀ ਰੂਹ ਦੇ ਨਾਲ ਜੇ ਉਹ ਵਿਧਾਨ ਸਭਾ ਦੇ ਸਪੀਕਰ ਦੇ ਤੌਰ ਤੇ ਆਪਣੀ ਜ਼ਿੰਮੇਵਾਰੀ ਨਿਭਾਉਣਗੇ ਤਾਂ ਇਹ ਵਿਧਾਨ ਸਭਾ ਦੀ ਚੋਣ ਉਸ ਹਾਲਤ 'ਚ ਹੋ ਸਕਦੀ ਹੈ। ਦੂਜੀ ਹਾਲਤ 'ਚ ਉਦੋਂ ਹੋ ਸਕਦੀ ਹੈ ਕਿ ਜਦੋਂ ਅਦਾਲਤ ਕਹਿ ਦੇਵੇ ਜਾਂ ਕੁਲਤਾਰ ਸਿੰਘ ਸੰਧਵਾਂ ਦੇ ਉੱਤੇ ਅਦਾਲਤੀ ਹੱਦਕ ਦਾ ਮੁਕੱਦਮਾ ਲੱਗਣ ਦੀ ਗੱਲ ਆ ਜਾਵੇ, ਕੋਡ ਆਫ ਕੰਡਕਟ ਲੱਗ ਜੇ, ਮਾਫ ਕਰਨਾ, ਅਟੈਂਪਟ ਆਫ ਕੋਰਟ ਲੱਗ ਜੇ, ਯਾਨੀ ਕਿ ਅਦਾਲਤੀ ਹੱਕਤ ਜਿਹੜੀ ਆ ਉਹਦਾ ਮੁਕੱਦਮਾ ਦਰਜ ਹੋ ਜੇ, ਜਾਂ ਉਹ ਅਦਾਲਤ ਕਹੇ ਕਿ ਅਸੀਂ ਸ਼ੁਰੂ ਕਰਾਂਗੇ, ਇਹ ਉਸੇ ਹਾਲ 'ਚ ਹੀ ਹੋ ਸਕਦੀਆਂ ਨੇ। ਅਦਰਵਾਈਜ਼ ਇਹ ਚੋਣਾਂ ਮੈਨੂੰ ਹੁੰਦੀਆਂ ਹੋਈਆਂ ਨਜ਼ਰ ਨਹੀਂ ਆਉਂਦੀਆਂ ਦੋਵੇਂ। ਹਾਂ, ਮੀਡੀਆ ਦੇ ਵਿੱਚ ਚੱਲ ਰਿਹਾ ਹੈ, ਸਥਿਤੀ ਤਾਂ ਇਹੀ ਹੈ ਕਿ ਹੋਣੀਆਂ ਚਾਹੀਦੀਆਂ ਨੇਗੀਆਂ, ਪਰ ਜੋ ਮੈਨੂੰ ਨਜ਼ਰ ਆਉਂਦਾ ਉਹਦੇ ਵਿੱਚ ਇਹ ਹੈ ਕਿ ਇਹ ਦੋ ਚੀਜ਼ਾਂ ਨੇ, ਜਾਂ ਤਾਂ ਅਦਾਲਤੀ ਹੱਦਕ ਦਾ ਮੁਕੱਦਮਾ ਨਾ ਚੱਲੇ ਜਿੰਨਾ ਟਾਈਮ ਕੁਲਤਾਰ ਸੰਧਵਾਂ ਤੇ, ਜਾਂ ਉਹ ਆਪਣੇ ਸੱਚੇ ਦਿਲ ਦੀ ਆਵਾਜ਼ ਨਾ ਸੁਣਨ, ਜਾਂ ਆਪਣੇ ਜਿਹੜੇ ਬਣਦੇ ਫਰਜ਼ ਨੇ ਉਹਨਾਂ ਨੂੰ ਨਾ ਨਿਭਾ ਦੇਣ, ਤਾਂ ਫਿਰ ਇਹ ਚੋਣਾਂ ਹੋ ਸਕਦੀਆਂ ਨੇ।
ਤੁਸੀਂ ਇਸ ਖਬਰ ਬਾਰੇ ਕੀ ਸੋਚਦੇ ਹੋ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ।